ਆ ਕੁੜੀ ਜਿਹਦੇ ਨਾਲ ਜ਼ਿਆਦਾ ਹੀ ਖੰਭ ਲੱਗੀ ਪਈ ਆ ਵੀ ਕਿੰਨਾ ਚਿਰ ਹੋ ਗਿਆ ਵਾਲ ਜੀ ਨਹੀਂ ਵਾਹੁਣੋਂ ਹਟਦੀ। ਐਂ ਦੱਸ ਤੈਨੂੰ ਡੂਢ ਘੰਟਾ ਹੋ ਗਿਆ ਵਾਲ ਵਾਹੀ ਜਾਂਦੀ ਨੂੰ, ਸਿੱਧਾ ਸਿਰ ਨਹੀਂ ਵਾਹਿਆ ਜਾਂਦਾਗਾ, ਕੀ ਲੂੰਡੇ ਜੇ ਕੱਢੇ ਆ। ਨਾਲੇ ਆਹ ਜੀਨ ਜੀ ਕੀ ਪਾਈ ਆ, ਸਲਵਾਰ ਸੂਟ ਪਾਇਆ ਕਰ, ਕੇਰਾਂ ਹੀ ਖੰਭ ਲੱਗ ਗਿਆ ਤੁਹਾਨੂੰ। ਜਾ, ਜਾ ਕੇ ਸਲਵਾਰ ਸੂਟ ਪਾ ਕੇ ਜਾਈਂ ਜੇ ਜਾਣਾ ਤਾਂ।
ਕੀ ਆ, ਮੱਚਦਾ ਹੀ ਰਹਿੰਦਾ ਗਾ ਮੇਰੇ ਤੇ।
ਕਿਵੇਂ ਤੂੰ ਕੁੜੀ ਨੂੰ ਸਾਰਾ ਦਿਨ ਜਰਦਾ ਨਹੀਂ, ਤੂੰ ਆਪ ਕਿਵੇਂ ਸੱਤ ਰੰਗੇ ਬੋਦੇ ਕਰ ਲੈਨਾ?
ਉਹ ਤੁਹਾਨੂੰ ਘਰੇ ਬੈਠਿਆਂ ਨੂੰ ਕੀ ਪਤਾਗਾ?
ਤੇ ਇਹ ਜਵਾਕੜੀਆਂ, ਇਹਨਾਂ ਦੇ ਵੀ ਚਾਅ ਹੁਣੀ ਪੂਰੇ ਹੋਣੇ ਆ, ਮੁੜ ਕੇ ਸਹੁਰੇ ਜਾ ਕੇ ਕਿਹਨੇ ਤੇਰੇ ਵਰਗੇ ਨੇ ਇਹਨਾਂ ਨੂੰ ਸ਼ੌਕ ਪੂਰੇ ਕੀਤੇ?
ਉਹ ਜ਼ਮਾਨੇ ਦੇ ਹਿਸਾਬ ਨਾਲ ਚੱਲੋ, ਕੱਲਾ ਝਾੜੂ ਪੋਚਾ ਕਰਨ ਵਾਲੀਆਂ ਹੀ ਆ ਤੁਸੀਂ ਘਰੇ, ਦੁਨੀਆਦਾਰੀ 'ਚ ਪਤਾ ਕੀ ਕੁਛ ਹੋਈ ਜਾਂਦਾ?
ਅੱਛਾ, ਤੈਨੂੰ ਪਤਾ, ਤੂੰ ਪਿਓ ਬਣ ਗਿਆ ਵੀ ਤੈਨੂੰ ਦੁਨੀਆਦਾਰੀ 'ਚ ਪਤਾ, ਸਾਨੂੰ ਤਾਂ ਕਾਹਨੂੰ ਪਤਾ।
ਮੈਂ ਬਾਹਰ ਅੰਦਰ ਜਾਣਾ, ਮੈਨੂੰ ਤਾਂ ਹੀ ਪਤਾ ਨਾ।
ਆਹੋ, ਤੇਰਾ ਪਿਓ ਤਾਂ ਗਿਆ ਹੀ।
ਆ ਮੈਂ ਮਾਰੂੰ ਮੂੰਹ ਤੇ ਚਪੇੜਾਂ ਰੱਖ ਕੇ, ਆਵੇ ਗੂਠੇ ਕੱਢਦੀ ਆ।
ਜਵਾਕੜੀ ਨਹੀਂ ਨਾ ਆਈ, ਮੂੰਹ ਭਰ ਦੂੰ ਮਾਰ ਕੇ ਚਪੇੜਾਂ।
ਉਹਨੂੰ ਨਾ ਸਮਝਾਈਂ, ਮੇਰੇ ਤੇ ਚੜ੍ਹੀ ਜਾਈਂ।
ਨਹੀਂ, ਮੁੜ ਕੇ ਜੇ ਪੇਕਿਆਂ ਦੇ ਘਰੇ ਨਹੀਂ ਕੁੜੀਆਂ ਨੂੰ ਚਾਅ ਕੋਈ ਪੂਰੇ ਹੋਏ ਤੇ ਮੁੜ ਕੇ ਕੌਣ ਕਰੂਗਾ ਸਹੁਰੇ ਜਾ ਕੇ? ਉੱਥੇ ਵੀ ਰੋਕ ਟੋਕ। ਕੀ ਹੋ ਗਿਆ ਜੇ ਕੁੜੀ ਨੇ ਸਿਰ ਹੀ ਵਾਹਿਆ, ਤੂੰ ਆ ਸੱਤ ਰੰਗੇ ਬੋਦੇ ਕਰੀ ਰੱਖਦਾ।
ਮੁੰਡਿਆਂ ਨੂੰ ਕੌਣ ਕਹਿੰਦਾਗਾ?
ਕੌਣ ਨਹੀਂ ਕਹਿੰਦਾ?
ਤੁਸੀਂ ਮਾਵਾਂ ਹੀ ਕਰਦੀਆਂ ਈ ਇਹਨਾਂ ਨੂੰ।
ਕਿਉਂ ਨਹੀਂ ਕਰਦੀਆਂ? ਧੀਆਂ ਕੀ ਤੇ ਪੁੱਤ ਕੀ, ਇੱਕੋ ਜਿਹੇ ਹੁੰਦੇ ਆ ਮਾਂ ਪਿਓ ਨੂੰ।
ਮੈਨੂੰ ਕਿਹੜਾ ਬਗਾਨੀ ਆ, ਮੇਰੀ ਵੀ ਛੋਟੀ ਭੈਣ ਆ ਇਹ।
ਨਹੀਂ, ਪਰ ਤੇ ਤੂੰ ਜ਼ਿਆਦਾ ਨਹੀਂ ਆਇਆ ਵੀ ਤੂੰ ਜ਼ਿਆਦਾ ਲਾਡਲਾ ਵੀ ਸਿਰ ਚੜ੍ਹੇਗਾ ਸਾਡੇ।
ਮੈਂ ਨਹੀਂ ਬਸ ਇਹਨੂੰ ਐ ਪਾ ਕੇ ਰੱਖਾਂ, ਜੀਨ ਸੂਟ ਜੇ ਪਾਉਣ ਦੇਣੇ ਇਹਨੂੰ, ਸਿੱਧਾ ਸਲਵਾਰ ਸੂਟ ਪਾਵੇ ਜੇ ਪਾਉਣਾ ਤਾਂ।
ਤੇਰੀ ਘਰ ਵਾਲੀ ਆ ਕੇ ਜੀਨਾਂ ਪਾਇਆ ਕਰੂਗੀ, ਫੇਰ ਰੋਕ ਲੇਗਾ?
ਪਾਵੇ ਤਾਂ ਸਹੀ, ਉਹਦੀ ਵੀ ਗੁੱਤਨੀ ਐਂ ਪੱਟੂੰ।
ਭੈਣਾਂ ਨੂੰ ਤਾਂ ਪਾਉਣ ਨਹੀਂ ਦਿੰਦੇ, ਬੱਕਰੀ ਬਣ ਜਾਂਦੇ ਤੇਰੇ ਵਰਗੇ ਤੀਵੀਆਂ ਅੱਗੇ। ਕੁੜੀ ਨੂੰ ਮੈਂ ਇਹ ਤੋਂ ਬਾਅਦ ਕੁਛ ਵੀ ਕਹਿਣਾ, ਆਉਂਦੇ ਤੇਰੇ ਪਿਓ ਨੂੰ ਤੇਰੇ ਵੀ ਆ ਗੋਦੇ ਪਟਾਉਣੀ ਆ। ਤੂੰ ਕਿਉਂ ਨਹੀਂ ਗੰਜਾ ਹੁੰਦਾ? ਆ ਸੱਤ ਰੰਗੇ ਕਰਾ ਲਿਆ ਨਾ, ਮਣਾ ਮਣ ਪੈਸੇ ਵੀ ਲਾਉਣਾ, ਇਹਦਾ ਚੱਲ ਘਰੇ ਸਿਰ ਹੀ ਵਾਹੁੰਦੀ ਆ।
ਆਹੋ, ਮੇਰਾ ਹਯਾ ਲਾਈ ਜਾਈਂ, ਇਹਨੂੰ ਨਾ ਕੁਛ ਵੀ ਕਹੀਂ, ਇੱਕ ਵੀ ਗੱਲ ਆ।
ਇਹਨੂੰ ਕੀ ਕਹਿਣਾ? ਕੀ ਕਵਾਂ ਮੈਂ ਇਹਨੂੰ?
ਤੁਹਾਨੂੰ ਬਾਹਰ ਨਹੀਂ, ਬਾਹਰ ਦੁਨੀਆਦਾਰੀ ਦਾ ਪਤਾ ਕੀ ਕੁਛ ਹੋਈ ਜਾਂਦਾ?
ਕੀ ਹੋਈ ਜਾਂਦਾ?
ਇਹ ਭੋਰਾ ਭਰ ਜਵਾਕੜੀਆਂ ਤੇ ਲੋਕ ਕਿੰਨੀ ਮਾੜੀ ਅੱਖ ਰੱਖਦੇ ਆ।
ਤੂੰ ਫਿਰ ਤੂੰ ਕੀ ਵੇਖਦਾ ਬਾਹਰ ਜਾ ਕੇ? ਤੈਨੂੰ ਕਿਵੇਂ ਪਤਾ?
ਮੈਨੂੰ ਪਤਾ ਕਿ ਇੰਨੀਆਂ ਖਬਰਾਂ ਚੱਲੀ ਜਾਂਦੀਆਂ ਰਹਿੰਦੀਆਂ, ਪਤਾ ਨਹੀਂ ਮੋਬਾਈਲ ਨਹੀਂ ਵੇਖਦੀਆਂ ਤੁਸੀਂ?
ਨਾ, ਇਹ ਕੁੜੀਆਂ ਕਿਤੇ ਸਿਰ ਵਾਹ ਕੇ ਐਂ ਗਲਤ ਹੋ ਗਈਆਂ?
ਬਸ ਮੈਨੂੰ ਬਾਹਲੀਆਂ ਗੱਲਾਂ ਦਾ ਨਹੀਂ ਪਤਾਗਾ, ਪਰ ਮੈਂ ਨਹੀਂ ਇਹਨੂੰ ਇਹ ਅਸਨੇ ਪਸਨੇ ਜੇ ਕਰਨ ਦੇਣੇ ਬਸ।
ਤੂੰ ਮੱਛਰ ਨਾ ਜ਼ਿਆਦਾ, ਕੋਈ ਨਹੀਂ, ਆਉਂਦੇ ਤੇਰੇ ਪਿਓ ਨੂੰ।
ਆ ਜਾਣ ਦੇ, ਕੋਈ ਨਹੀਂ ਉਹਨੂੰ ਵੀ।
ਸਿਰ ਵਾਹੁਣ
ਆਈ ਤੂੰ ਬਾਹਰ ਨਿਕਲ ਕੇ ਆਏ।
ਆਊਗੀ ਇਹ।
ਉੱਥੇ ਹੀ ਤੋੜੂੰ ਟੰਗਾਂ ਤੇਰੀਆਂ।
ਕੁਝ ਕਰਨਾ ਬਾਹਲਾ ਚੰਬਲਦਾ ਤੂੰ ਬਾਹ ਪੁੱਤ ਸਿਰ ਮਾੜਾ ਸਿੱਧਾ ਵਾਹ ਲਿਆ ਕਰ ਜਿਵੇਂ ਮੱਚਦਾ ਇਹ। ਕੋਈ ਨਹੀਂ ਪੁੱਤ, ਜਿਹੋ ਜਿਹਾ ਕੋਈ ਦੁਨੀਆ 'ਚ ਹੋਈ ਜਾਂਦਾ, ਉਹੋ ਜਿਹਾ ਕੁਛ ਹੀ ਇਹ ਸਿੱਖਦੇ ਆ। ਇਹਨਾਂ ਨੂੰ ਪਤਾ ਮੜੀਰਾਂ ਸਾਰੀਆਂ ਜਿਹੜੀਆਂ ਬਾਹਰ ਰਹਿੰਦੀਆਂ ਨਾ ਵੀ ਕੀ ਇਹ ਕਰਤੂਤਾਂ ਆਪ ਕਰਦੇ ਆ, ਇਹ ਸਾਰਾ ਕੁਝ ਵੇਂਹਦੇ ਆ। ਚੱਲ ਸਿਆਣੇ ਬਣ ਕੇ ਜਾਈਦਾ ਹੁੰਦਾ, ਠੀਕ ਆ? ਪੁੱਤ ਆਈਂ ਨਾ ਜਾ ਵੜੀਂ, ਰੋਟੀ ਖਾ ਕੇ ਜਾਈਂ ਚੰਗਾ। ਤੇ ਆ ਵੇਖ ਗੁੱਤ ਕਰਕੇ ਜਾਇਆ ਕਰ, ਗੁੱਤ ਵੀ ਬਹੁਤ ਸੋਹਣੀ ਲੱਗਦੀ ਆ। ਐ ਨਹੀਂ ਵੀ ਆਪਾਂ ਬਾਹਲੇ ਫੈਸ਼ਨ ਕਰੀਏ ਫੇਰ ਹੀ ਸੋਹਣੇ ਲੱਗਦੇ ਆ, ਚੰਗਾ। ਇਹ ਤੇਰੇ ਭਰਾ ਨੂੰ ਪਤਾ ਵੀ ਬਾਹਰ ਦੁਨੀਆ 'ਚ ਕੀ ਹੋਈ ਜਾਂਦਾ, ਲੋਕ ਬਹੁਤ ਦੁਨੀਆ ਕੁੱਤੀ ਆ, ਠੀਕ ਹੈ? ਸਿਆਣੇ ਬਣ ਕੇ ਰਹੀਦਾ, ਕੋਈ ਗੱਲ ਨਹੀਂ ਹੁੰਦੀ ਵੀ ਸਾਰੇ ਚਾਅ ਲਾਡ ਪੂਰੇ ਹੋ ਜਾਂਦੇ ਹੁੰਦੇ ਆ, ਸਹੁਰੀਂ ਜਾ ਕੇ ਵੀ ਹੋ ਜਾਂਦੇ ਹੁੰਦੇ ਆ, ਠੀਕ ਹੈ? ਆ ਦੇਖ ਗੁੱਤ ਵੇਖ ਕਿੰਨੀ ਸੋਹਣੀ ਲੱਗਦੀ, ਕਿੰਨਾ ਸੋਹਣਾ ਸਿੱਧਾ ਸਿਰ ਲੱਗਦਾ। ਵੀ ਐ ਨਹੀਂ ਵੀ ਆਪਾਂ ਕੋਈ ਬਾਹਲੇ ਫੈਸ਼ਨ ਕਰੀਏ ਫੇਰ ਹੀ ਸੋਹਣੇ ਲੱਗਦੇ ਆ, ਠੀਕ ਹੈ? ਇਹਨੂੰ ਚੱਲ ਮੈਂ ਕਿਹਾ ਤਾਂ ਹੈ ਨਹੀਂਗਾ, ਹੁਣ ਮੈਂ ਤਾਂ ਤੇਰੀ ਵਾਰ ਹੀ ਕਰਾਉਣੀ ਆ ਮਾਵਾਂ ਨੇ ਤਾਂ, ਪਰ ਕਹਿੰਦਾ ਤਾਂ ਪੁੱਤ ਤੇਰਾ ਭਰਾ ਬਿਲਕੁਲ ਸਹੀ ਆ। ਚੰਗਾ, ਸਿਆਣੇ ਬਣ ਕੇ ਜਾਈਦਾ। ਦੇਖ ਸਿੱਧਾ ਸਿਰ ਕਿੰਨਾ ਸੋਹਣਾ ਲੱਗਦਾ, ਗੁੱਤ ਵੀ ਕਿੰਨੀ ਸੋਹਣੀ ਲੱਗਦੀ ਆ, ਉਹ ਬੋਦੇ ਜਿਹੇ ਨਾਲੋਂ ਸੋਹਣੀ ਲੱਗਦੀ ਆ। ਠੀਕ ਹੈ, ਆ ਜਾ, ਰੋਟੀ ਪਾਉਣੀ ਆ ਮੈਂ, ਰੋਟੀ ਖਾ ਕੇ ਜਾਈਂ, ਚੰਗਾ? ਆ ਜਾ।